ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਆਪਾਂ ਗੱਲ ਕਰਦੇ ਹਾਂ, ਜਿਵੇਂ ਆਪਣੇ ਬੱਚੇ ਆ, ਆਪਾਂ ਉਹਨਾਂ ਦੇ ਵਧੀਆ ਭਵਿੱਖ ਲਈ ਆਪਾਂ ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਨ ਪਾਉਂਦੇ ਆ ਵੀ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਵਧੀਆ ਹੋਵੇ, ਉਹ ਵਧੀਆ ਪੜ੍ਹਾਈਆਂ ਕਰਨ ਤੇ ਬਾਹਰਲੀਆਂ ਕੰਟਰੀਆਂ ਵਿੱਚ ਜਾ ਕੇ ਉਹਨਾਂ ਨੂੰ ਕੁਛ ਔਖਾ ਨਾ ਹੋਵੇ। ਚਲੋ ਜੀ, ਜ਼ਰੂਰ ਕਰਾਓ, ਮੁਬਾਰਕ ਆ ਤੁਹਾਨੂੰ, ਕਰਾਉਣਾ ਵੀ ਚਾਹੀਦਾ ਆ। ਆਪਣੇ ਬੱਚਿਆਂ ਦੀ ਜ਼ਿੰਦਗੀ ਵਧੀਆ ਹੋਣੀ ਚਾਹੀਦੀ ਆ। ਪਰ ਇੱਥੇ ਮੈਂ ਇਹ ਕਹਿੰਦੀ ਆ ਕਿ ਬੱਚਿਆਂ ਨੂੰ ਸਾਡੀ ਪੰਜਾਬੀ ਭਾਸ਼ਾ ਜਿਸ ਤਰ੍ਹਾਂ ਇਹ ਬਹੁਤ ਆਉਣੀ ਜ਼ਰੂਰੀ ਆ। ਬੱਚਿਆਂ ਨੂੰ ਜਿੱਦਾਂ ਗਿਣਤੀ ਦੇ ਵਿੱਚ 1, 2, 3 ਵਾਲੀ ਇਹ ਗਿਣਤੀ ਨਹੀਂ ਇਹਨਾਂ ਨੂੰ ਆਉਂਦੀ ਨਹੀਂ ਹੈਗੀ। ਇਹਨਾਂ ਨੂੰ ਸਿਰਫ 1, 2 ਦਾ ਪਤਾ ਆ। ਜਦੋਂ ਨਾ ਅਸੀਂ ਕਿਤੇ ਵੀ ਕਿਸੇ ਬੱਚੇ ਨੂੰ ਆਪਾਂ ਕਹਿੰਦੇ ਆ ਵੀ ਲਓ ਬੇਟਾ, ਸਾਡਾ ਇਹ ਨੰਬਰ ਤੁਸੀਂ ਲਿਖ ਲਓ, ਉਹ ਕਹਿੰਦੇ ਸਾਨੂੰ ਇਸ ਤਰ੍ਹਾਂ ਨਹੀਂ ਤੁਸੀਂ ਦੱਸੋ, ਇੰਨਾ ਦੱਸੋ ਵੀ ਮਤਲਬ ਜੇ ਅਸੀਂ 98 ਲਿਖਵਾਉਂਦੇ ਆ ਜਾਂ 97 ਲਿਖਵਾਉਂਦੇ ਆ, ਇਹਨੂੰ ਇੰਨਾ ਦੱਸੋ ਵੀ ਅਸੀਂ ਕਿਸ ਤਰ੍ਹਾਂ ਲਿਖਣਾ ਆ। ਫਿਰ ਪਤਾ ਲੱਗਦਾ ਵੀ ਇਹਨਾਂ ਨੂੰ ਤਾਂ ਪੰਜਾਬੀ ਆਉਂਦੀ ਨਹੀਂ ਹੈਗੀ, ਇਹਨਾਂ ਨੂੰ ਕੁਛ ਪਤਾ ਹੀ ਨਹੀਂ ਹੈਗਾ ਇਸ ਚੀਜ਼ ਦਾ। ਮੈਂ ਕਹਿੰਦੀ ਹਾਂ ਜ਼ਰੂਰ ਤੁਸੀਂ ਯਾਨੀ ਕਿ ਆਪਣਾ ਇੰਗਲਿਸ਼ ਮੀਡੀਅਮ ਵਿੱਚ ਜ਼ਰੂਰ ਤੁਸੀਂ ਸਭ ਕੁਛ ਕਰਾਓ, ਆਪਾਂ ਇਹ ਨਹੀਂ ਕਹਿੰਦੇ, ਕਰਾਉਣਾ ਚਾਹੀਦਾ ਆ। ਤੇ ਪਰ ਤੁਸੀਂ ਆਪਣੇ ਬੱਚਿਆਂ ਨੂੰ ਇਹ ਵੀ ਜ਼ਰੂਰ ਦੱਸੋ, 1, 2, 3, 4, 5, 6, ਇਹ ਵੀ ਜ਼ਰੂਰ ਹੋਣਾ ਚਾਹੀਦਾ ਆ ਨਾ। ਗਿਣਤੀ, ਪੰਜਾਬੀ ਦੇ ਵਿੱਚ ਗਿਣਤੀ ਜਿਹਨੂੰ ਆਪਾਂ ਕਹਿੰਦੇ ਸੀਗੇ, ਇਹ ਵੀ ਜ਼ਰੂਰ ਆਉਣੀ ਚਾਹੀਦੀ ਆ, ਹੈ ਨਾ। ਤੇ ਤਾਂ ਜੋ ਬੱਚੇ ਜਿਹੜੇ ਆ ਸਾਡੇ ਵਰਗੇ ਜਿਹੜੇ ਬਜ਼ੁਰਗ ਆ ਨਾ, ਮੇਰੇ ਵਰਗੇ, ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ ਮੇਰੇ ਵਰਗਿਆਂ ਨੂੰ, ਤੇ ਉਹ ਫਿਰ ਕੀ ਕਰਨ? ਜੇ ਕਿਸੇ ਨੂੰ ਨੰਬਰ ਲਿਖਾਉਣਾ ਹੈ, ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਤੁਸੀਂ ਕੀ ਬੋਲਦੇ, ਸਾਨੂੰ ਨਹੀਂ ਇਸ ਚੀਜ਼ ਦਾ ਪਤਾ। ਇਹ ਕੀ ਹੋਇਆ, ਆਪਾਂ ਕਿਸੇ ਨੂੰ ਮੈਂ ਨੰਬਰ ਲਿਖਾਉਣਾ ਸੀ ਤਾਂ ਉਹਨਾਂ ਨੇ ਆਪਣੇ ਜਾਣੀ ਬੱਚੇ ਨੂੰ ਕਿਹਾ ਵੀ ਆਂਟੀ ਆਪਣੀ ਦਾ ਨੰਬਰ ਲਿਖ ਲਓ। ਤੇ ਜਦ ਮੈਂ ਉਹਨਾਂ ਨੂੰ ਨੰਬਰ ਲਿਖਾਉਣ ਲੱਗੀ, ਉਹ ਕਹਿੰਦੇ ਜੀ ਮੈਨੂੰ ਨਹੀਂ ਇਸ ਤਰ੍ਹਾਂ ਪਤਾ, ਤੁਸੀਂ ਦੂਸਰੇ ਉੱਦਾਂ ਦੱਸੋ, ਹੈ ਨਾ, ਵੀ ਇੱਦਾਂ 1, 2, 3 'ਚ ਤੁਸੀਂ ਮੈਨੂੰ ਦੱਸੋ। ਚਲੋ ਮਾੜਾ ਮੋਟਾ ਮੈਨੂੰ ਪਤਾ ਸੀ, ਮੈਂ ਦੱਸ ਦਿੱਤਾ। ਪਰ ਕਈ ਵਾਰੀ ਹੁੰਦਾ ਆ ਕਿ ਜਿਸ ਤਰ੍ਹਾਂ ਕਈ ਵਾਰੀ ਨਹੀਂ ਪਤਾ ਹੁੰਦਾ ਵੀ ਆਪਾਂ, ਹੈ ਨਾ, ਇਹਨੂੰ ਕੀ ਬੋਲਣਾ ਆ, ਵੀ ਕੀ ਕਹਿਣਾ ਹੈ। ਜਿੱਦਾਂ 97 ਨੂੰ ਹੁਣ ਚਲੋ ਆਪਾਂ ਕਹਿ ਦਿੰਦੇ ਹਾਂ 97, ਤੇ ਠੀਕ ਹੈ ਜੀ, ਕਹਿ ਦਿੱਤਾ, ਹੈ ਨਾ, 97 ਕਹਿ ਦਿੱਤਾ, ਕੁਛ ਵੀ ਕਹਿ ਦਿੱਤਾ, ਹੈ ਨਾ, ਠੀਕ ਹੈ ਜੀ। ਜਿਹਨਾਂ ਨੂੰ ਨਹੀਂ ਪਤਾ ਉਹ ਕੀ ਕਰਨਗੇ? ਆਪਾਂ ਨੂੰ ਤੁਹਾਨੂੰ ਇਹ ਚਾਹੀਦਾ ਆ ਜਾਂ ਆਪਾਂ ਨੂੰ ਇਹ ਚਾਹੀਦਾ ਆ ਕਿ ਆਪਣਾ ਬੱਚਿਆਂ ਨੂੰ ਇੰਗਲਿਸ਼ ਮੀਡੀਅਮ ਦੇ ਨਾਲ ਨਾਲ ਸਾਨੂੰ ਪੰਜਾਬੀ ਵੀ ਜ਼ਰੂਰ ਸਿਖਾਉਣੀ ਚਾਹੀਦੀ ਆ, ਤਾਂ ਜੋ ਸਾਡੇ ਆਪਣਾ ਕਹਿੰਦੇ ਹੁੰਦੇ ਆ, ਆਪਣਾ ਜਿਹੜਾ ਜੋ ਹੈਗਾ, ਜੋ ਅਸੀਂ ਹੈਗੇ ਆ ਨਾ, ਉਸ ਚੀਜ਼ ਨੂੰ ਨਾ ਭੁੱਲੋ, ਉਹਨੂੰ ਨਹੀਂ ਭੁੱਲਣਾ ਚਾਹੀਦਾ। ਅਸੀਂ ਪੰਜਾਬ 'ਚ ਰਹਿ ਕੇ ਅਸੀਂ ਅੰਗਰੇਜ਼ ਤਾਂ ਨਹੀਂ ਨਾ ਬਣ ਸਕਦੇ ਹੈਗੇ। ਤੁਸੀਂ ਜੋ ਮਰਜ਼ੀ ਕਰ ਲਓ, ਪੰਜਾਬੀਆਂ ਦੀ ਜਿਹੜੀ ਪਹਿਚਾਣ ਹੈ ਦੂਰੋਂ ਹੀ ਹੋ ਜਾਂਦੀ ਆ। ਪਰ ਤੁਸੀਂ ਇਹ ਅੰਗਰੇਜ਼ੀ ਜ਼ਰੂਰ ਸਿੱਖੋ, ਸਿੱਖਣੀ ਚਾਹੀਦੀ ਆ। ਅੰਗਰੇਜ਼ੀ ਤੋਂ ਬਗੈਰ ਬਾਹਰਲੇ ਜਿਹੜੇ ਆ ਕੰਟਰੀਆਂ ਹੈਗੀਆਂ, ਉਹਨਾਂ 'ਚ ਆਪਾਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ ਜੇ ਆਪਾਂ ਅੰਗਰੇਜ਼ੀ ਨਹੀਂ ਸਿੱਖਦੇ ਹੈਗੇ। ਸਿੱਖੋ, ਪਰ ਉਹਦੇ ਨਾਲ ਨਾਲ ਸਾਨੂੰ ਪੰਜਾਬੀ ਜ਼ਰੂਰ ਸਿੱਖਣੀ ਚਾਹੀਦੀ ਆ, ਜੋ ਕਿ ਸਾਡੀ ਭਾਸ਼ਾ ਆ, ਪੰਜਾਬੀ ਮਾਂ ਬੋਲੀ ਭਾਸ਼ਾ ਆ ਸਾਡੀ, ਇਹਨੂੰ ਜ਼ਰੂਰ ਸਿੱਖਣਾ ਚਾਹੀਦਾ ਆ। ਤੇ ਤਾਂ ਜੋ ਸਾਨੂੰ ਉਹਨਾਂ ਨੂੰ ਪਤਾ ਲੱਗ ਸਕੇ ਵੀ ਅਸੀਂ ਕਿਹੜੀ ਸਟੇਟ ਤੋਂ ਹੈਗੇ ਆ, ਤਾਂ ਹੀ ਪਤਾ ਲੱਗੂਗਾ ਨਾ। ਜੇ ਅਸੀਂ ਪੰਜਾਬੀ ਬੋਲਾਂਗੇ ਤਾਂ ਪਤਾ ਲੱਗੂਗਾ ਵੀ ਅਸੀਂ ਪੰਜਾਬ ਤੋਂ ਆ। ਜਿੱਦਾਂ ਦੀ ਆਪਾਂ ਭਾਸ਼ਾ ਬੋਲਾਂਗੇ, ਉਹਨਾਂ ਨੂੰ ਪਤਾ ਲੱਗ ਜਾਊਗਾ, ਹੈ ਨਾ? ਤਾਂ ਮੈਂ ਇਹ ਕਹਿੰਦੀ ਆ ਵੀ ਤੁਹਾਨੂੰ ਪੰਜਾਬੀ ਭਾਸ਼ਾ ਆਪਣੇ ਬੱਚਿਆਂ ਨੂੰ ਜਿਹੜੀ ਆ ਜ਼ਰੂਰ ਸਿਖਾਉਣੀ ਚਾਹੀਦੀ ਆ, ਤਾਂ ਜੋ ਜਿਹੜੇ ਸਾਡੇ ਵਰਗੇ ਬਜ਼ੁਰਗ ਆ, ਉਹਨਾਂ ਨੂੰ ਕੋਈ ਔਖਾ ਨਾ ਹੋਵੇ, ਉਹ ਵੀ ਆਪਣੇ ਬੱਚਿਆਂ ਦੀ ਗੱਲ ਨੂੰ ਸਮਝ ਸਕਣ। ਠੀਕ ਹੈ ਜੀ। ਤੇ ਹੁਣ ਬਸ ਮੈਂ ਇੰਨਾ ਹੀ ਕਹਿੰਦੀ ਆ ਵੀ ਜੇ ਤਾਂ ਤੁਸੀਂ ਮੇਰੀ ਇਸ ਗੱਲ ਦੇ ਨਾਲ ਸਹਿਮਤ ਆ, ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਾਂਗੇ ਇੱਕ ਆਪਾਂ ਨਵੀਂ video ਦੇ ਨਾਲ। ਓਨਾ ਚਿਰ ਜੀ ਸਤਿ ਸ੍ਰੀ ਅਕਾਲ।